ਸਿੰਗਰ ਵੱਲੋਂ ਸੱਚ ਹੀ ਗਾਇਆ ਗਿਆ ਹੈ ਕਿ ਹਾਲੇ ਤੱਕ ਵੀ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ। ਆਹ ਇੱਕ ਵੀਰ ਦੀ ਗੱਡੀ ਤੇ Sant Bhindrawalya ਦੀ ਫੋਟੋ ਲੱਗੀ ਹੋਈ ਸੀ। ਵੀਰ ਨੇ ਰਾਤ ਗੱਡੀ ਬਾਜ਼ਾਰ ਵਿੱਚ ਖੜ੍ਹੀ ਕੀਤੀ ਸੀ ਤੇ ਜਦੋਂ ਸਵੇਰੇ ਦੇਖਿਆ ਤਾਂ ਕੋਈ Sant Bhindrawalya ਦੀ ਫੋਟੋ ਨੂੰ ਖਰਾਬ ਕਰ ਗਿਆ। ਪਤਾ ਨਹੀਂ ਉਹ ਕੌਣ ਸੀ ਜਿਸ ਨੇ ਇਹ ਘਟੀਆ ਹਰਕਤ ਕੀਤੀ ਹੈ ਤੇ ਉਸ ਦਾ ਪਤਾ ਲਗਾਉਣ ਲਈ ਇਹ ਵੀਰ ਕਹਿੰਦੇ ਹਨ ਕਿ ਹੁਣ ਅਸੀਂ ਸਾਰੀ ਗਲੀ ਦੇ CCTV camera check ਕਰਾਂਗੇ ਤੇ ਉਸ ਨੂੰ ਛੱਡਾਂਗੇ ਨਹੀਂ। ਬਾਕੀ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਇਹ ਘਟੀਆ ਕਰਤੂਤ ਸਾਰਿਆਂ ਨੂੰ ਜ਼ਰੂਰ ਦਿਖਾਓ।
ਆਹ ਦੇਖੋ ਵੀਰੇ, ਰਾਤ ਅਸੀਂ ਗੱਡੀ ਖੜ੍ਹਾ ਕੇ ਗਏ ਸੀ। ਆਹ ਦੇਖ ਲਓ, ਪੰਜਾਬ ਦੇ ਹਾਲ ਦੇਖ ਲਓ ਵੀ ਖੜ੍ਹੀ ਗੱਡੀ ਤੇ ਵੀ ਝਰੀਟਾਂ ਮਾਰ ਗਏ ਸੰਤਾਂ ਦੀ ਫੋਟੋ ਤੇ ਵੀ। ਜਰਿਆ ਨਹੀਂ ਜਾਂਦਾ ਵੀ ਕੁਛ ਨਹੀਂ ਬਈ। ਆਹ ਇੱਥੇ ਝਰੀਟਾਂ ਮਾਰ ਗਏ ਯਾਰ ਸੰਤਾਂ ਦੀ ਫੋਟੋ ਤੇ ਵੀ। ਪੰਜਾਬ ਦੇ ਹਾਲ ਦੇਖ ਲਓ ਕਿੱਧਰ ਜਾਈ ਜਾਂਦਾ। ਉਹ ਲੱਗਿਆ ਸੀਗਾ। ਆਹ ਦੇ ਹੁਣ ਕੱਲ੍ਹ ਰਾਤ ਹੋਇਆ ਯਾਰ।
ਇਹ ਦੇਖੋ, ਕੈਮਰਾ ਕੂਮਰਾ ਚੈੱਕ ਕਰੋ, ਖੜਾਈ ਕਿੱਥੇ ਗੱਡੀ?
ਆਹ ਉਰੀ ਖੜ੍ਹੀ ਸੀ ਹੁਣ ਰਾਤ, ਦੇਖ ਲੈ। ਕੋਈ ਨਾ ਬਾਈ, ਕਢਾ ਤਾਂ ਹੀ ਲੈਣੀ ਹੈ। ਕੈਮਰੇ ਲੱਗੇ ਹੋਏ ਸਾਰੇ ਪਾਸੇ। ਸਾਡੇ ਕੋਈ ਬੰਦਾ ਹੱਥ ਲੱਗ ਗਿਆ, ਫਿਰ ਉਹੀ ਬਖਸ਼ਣਾ ਨਹੀਂ ਗਾ।